ਦੋਸਤੋ, ਹੁਣੇ-ਹੁਣੇ Uttrakhand ਦੇ ਹਰਿਦੁਆਰ ਤੋਂ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਹਰਿਦੁਆਰ ਦੇ ਵਿੱਚ ਭਾਰੀ ਮੀਂਹ ਪੈ ਚੁੱਕਿਆ ਹੈ, ਜਿਸ ਦੇ ਕਾਰਨ ਹਰਿਦੁਆਰ ਦੇ ਵਿੱਚ ਜਲ ਥਲ ਇੱਕ ਹੋ ਚੁੱਕਿਆ ਹੈ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਹੀ ਪਾਣੀ ਹੋ ਚੁੱਕਿਆ ਹੈ ਅਤੇ ਮੀਂਹ ਦੇ ਪਾਣੀ ਨੇ ਕਾਫੀ ਸਾਰੀਆਂ ਗੱਡੀਆਂ ਨੂੰ ਵੀ ਰੋੜ ਦਿੱਤਾ ਹੈ। ਕਾਫੀ ਸਾਰੀ ਗੱਡੀਆਂ ਨੂੰ ਰੋੜ ਕੇ ਪਾਣੀ ਨਦੀ ਦੇ ਵਿੱਚ ਗੱਡੀਆਂ ਨੂੰ ਲੈ ਆਇਆ ਹੈ ਅਤੇ ਕਈ ਗੱਡੀਆਂ ਦੇ ਵਿੱਚ ਤਾਂ ਲੋਕ ਵੀ ਬੈਠੇ ਸਨ, ਜੋ ਹੁਣ ਆਪਦੀ ਜਾਨ ਬਚਾਉਣ ਦੇ ਲਈ ਗੱਡੀਆਂ ਚੋਂ ਬਾਹਰ ਨਿਕਲ ਕੇ ਤੈਰਦੇ ਆ ਰਹੇ ਹਨ। ਇਸ ਤਰ੍ਹਾਂ ਹਰਿਦੁਆਰ ਦੇ ਵਿੱਚ ਪਾਣੀ ਨੇ ਇੱਕ ਵੱਡੀ ਤਬਾਹੀ ਮਚਾ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਸਿਰਫ ਇੱਕ ਘੰਟਾ ਹੀ ਮੀਂਹ ਪਿਆ ਸੀ। ਇੱਕ ਘੰਟੇ ਦੇ ਮੀਂਹ ਨੇ ਹੀ ਇੰਨੀ ਵੱਡੀ ਤਬਾਹੀ ਮਚਾ ਦਿੱਤੀ ਹੈ ਕਿ ਜਲ ਥਲ ਇੱਕ ਕਰ ਦਿੱਤਾ ਹੈ ਅਤੇ ਪਾਣੀ ਗੱਡੀਆਂ ਕਾਰਾਂ ਨੂੰ ਰੋੜ ਕੇ ਲੈ ਗਿਆ ਹੈ। ਇਸ ਤਰ੍ਹਾਂ ਹੁਣ ਦਿੱਲੀ ਤੋਂ ਬਾਅਦ Uttrakhand ਦੇ ਵਿੱਚ ਭਾਰੀ ਤਬਾਹੀ ਦੇਖਣ ਨੂੰ ਮਿਲੀ ਹੈ। ਅਜੇ ਮੌਨਸੂਨ ਸ਼ੁਰੂ ਹੀ ਹੋਇਆ ਹੈ ਅਤੇ ਹੁਣੇ ਹੀ ਇੰਨੀ ਵੱਡੀ ਤਬਾਹੀ ਦੇਖਣ ਨੂੰ ਮਿਲੀ ਹੈ। ਜੇਕਰ ਹੁਣੇ ਹੀ ਅਜਿਹੇ ਹਾਲਾਤ ਬਣ ਗਏ ਹਨ ਤਾਂ ਆਉਣ ਵਾਲੇ ਅਗਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਪਤਾ ਨਹੀਂ ਕੀ ਹੋਵੇਗਾ। ਇਸ ਤਰ੍ਹਾਂ ਇਹ ਵੱਡੀ ਖਬਰ Uttrakhand ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਜਲਦੀ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਤੇ ਵੱਡੀ ਖਬਰ ਦੇ ਨਾਲ।